ਇੱਕ ਸਪੈਸ਼ਲ ਕੈਮਰਾ ਲਗਾਇਆ ਗਿਆ ਉਹਨਾਂ ਦੀ ਬੈਰਕ ਵਿੱਚ। ਨਿਗਰਾਨੀ ਰੱਖਣਾ ਚਾਹੁੰਦੇ ਆ ਸ਼ਾਇਦ CM ਸਾਹਿਬ। ਮੇਰੇ ਫਾਦਰ ਉਸੇ ਕੈਮਰੇ ਦੇ ਅੱਗੇ ਵਰਕਆਊਟ ਕਰਦੇ ਆ, ਡੰਡ ਮਾਰਦੇ ਆ, ਬੈਠਕਾਂ ਮਾਰਦੇ ਆ ਕਿ ਉਹ ਉਹਨਾਂ ਨੂੰ ਪਤਾ ਚੱਲੇ ਉੱਤੇ ਬੈਠੇ ਜਿਹੜਾ ਵੀ ਕੋਈ ਦੇਖਦਾ ਕਿ ਇਸ ਬੰਦੇ ਨੂੰ ਹਰਾਉਣਾ ਇੰਨਾ ਸੌਖਾ ਨਹੀਂ।
ਫਿਰ CM ਸਾਹਿਬ ਜਾਂ ਕੇਜਰੀਵਾਲ ਨੂੰ ਡੰਡ ਮਾਰ ਕੇ ਦਿਖਾਉਂਦੇ ਖਹਿਰਾ ਸਾਹਿਬ।
ਕਿਸੇ ਨੂੰ ਮੈਂਟਲੀ ਤੁਸੀਂ ਬ੍ਰੇਕ ਨਹੀਂ ਕਰ ਸਕਦੇ। ਜਿਹੜਾ ਬੰਦਾ ਜਿਹਦੇ ਅੰਦਰ ਸਟਰੈਂਥ, ਮੈਂਟਲ ਸਟਰੈਂਥ ਇੰਨੀ ਹੈ, ਉਹਨੂੰ ਹਰਾਉਣਾ, ਉਹਨੂੰ ਦਬਾਉਣਾ ਇੰਨਾ ਸੌਖਾ ਨਹੀਂ। ਉਹਨਾਂ ਦੀ ਮੈਂਟਲ ਸਟਰੈਂਥ ਬਹੁਤ ਹੈ। ਮੈਂ ਤਾਂ ਮਜ਼ਾਕ ਹੀ ਕਰਦਾ ਕਿ ਅਸੀਂ ਬਾਹਰ ਬੈਠੇ ਜ਼ਿਆਦਾ ਪਰੇਸ਼ਾਨ ਹੈ ਤੇ ਤੰਗ ਹੈ ਤੇ ਮੇਰੇ ਫਾਦਰ ਅੰਦਰ ਬੈਠ ਕੇ ਫਿਰ ਵੀ ਉਹ ਹੌਸਲੇ 'ਚ ਨੇ। ਕਿਤਾਬਾਂ ਪੜ੍ਹ ਰਹੇ ਨੇ ਕਾਫੀ punjab ਬਾਰੇ, ਖਾਸ ਕਰਕੇ punjab ਦੀ ਹਿਸਟਰੀ ਬਾਰੇ, ਪ੍ਰੀ ਇੰਡੀਪੈਂਡੈਂਸ ਔਰ ਪੋਸਟ ਇੰਡੀਪੈਂਡੈਂਸ punjab ਪੋਲਿਟਿਕਸ ਬਾਰੇ। Punjab police ਨੇ, punjab ਸਰਕਾਰ ਨੇ ਕੋਰਟਾਂ ਵਿੱਚ ਆ ਕੇ ਝੂਠ ਬੋਲਿਆ। ਜਿਹੜੇ ਪੁਲਿਸ ਵਾਲਿਆਂ ਨੇ ਇਸ ਕੇਸ ਵਿੱਚ ਆ ਕੇ ਝੂਠੇ ਬਿਆਨ ਦਿੱਤੇ, ਝੂਠੀਆਂ ਗਵਾਹੀਆਂ ਕਰਾਈਆਂ ਤੇ ਨਾਲ ਹਰ ਇੱਕ ਉਸ ਇਨਸਾਨ ਨੇ ਜਿਹਨੇ ਇਸ ਝੂਠ ਵਿੱਚ ਉਹ ਭਾਈਵਾਲ ਬਣਿਆ, ਅਸੀਂ ਉਹਨਾਂ ਤੇ ਕਾਰਵਾਈ ਕਰਾਵਾਂਗੇ। ਅੱਜ ਤਕਰੀਬਨ 3 ਮਹੀਨੇ ਹੋ ਗਏ ਤੇ ਇਨਵੈਸਟੀਗੇਟਿੰਗ ਏਜੰਸੀ ਨੇ ਅੱਜ ਤੱਕ ਕੋਈ ਐਸੀ ਲਿੰਕ ਨਹੀਂ ਲੱਭ ਪਾਇਆ ਕਿ ਜੀ ਸੁਖਪਾਲ ਸਿੰਘ ਖਹਿਰਾ ਦੇ ਕੋਲ ਪੈਸਾ ਆਉਂਦਾ ਸੀ ਜਾਂ ਪੈਸਾ ਜਾਂਦਾ ਸੀ ਜਾਂ XYZ।
ਜਿਹੜੇ ਗੁਰਦੇਵ ਸਿੰਘ ਦੇਬੀ, ਉਹਨਾਂ ਦੇ ਭੈਣ ਨੇ, ਬਾਹਰਲੇ ਮੁਲਕ ਰਹਿੰਦੇ ਆ, ਉਹ ਖਹਿਰਾ ਸਾਹਿਬ ਦੇ ਪੀਏ ਦੇ ਫੋਨ ਤੇ ਕਾਲ ਕਰਦੇ ਸੀਗੇ ਤੇ ਖਹਿਰਾ ਸਾਹਿਬ ਪੀਏ ਦੇ ਫੋਨ ਤੋਂ ਉਹਨਾਂ ਦੇ ਜਿਹੜੇ ਬਾਹਰ ਬੈਠੇ ਭੈਣ ਨੇ ਉਹਨਾਂ ਨਾਲ ਗੱਲ ਕਰਦੇ ਸੀ ਤੇ ਅੱਗੇ ਉਹਨਾਂ ਦੀ ਜਿਹੜੀ ਗੁਰਦੇਵ ਸਿੰਘ ਦੇਬੀ ਦੀ ਭੈਣ ਆ, ਉਹ ਦੇਬੀ ਤੱਕ ਮੈਸੇਜ ਲਾਉਂਦੇ ਸੀ ਖਹਿਰਾ ਸਾਹਿਬ ਨਾਲ ਗੱਲ ਕਰਕੇ।
ਕਾਲ ਆਏ, ਅਸੀਂ ਤਾਂ ਡਿਨਾਈ ਨਹੀਂ ਕਰਦੇ। ਫੋਨ ਤਾਂ ਸਾਡੇ ਰਿਸੀਵ ਹੋਏ, ਜਾਂ ਤਾਂ ਇਹ ਕਹਿਣ ਕਿ ਜੀ ਇਸ ਕਾਲ ਦੇ ਵਿੱਚ ਇਹ ਗੱਲ ਹੋਈ ਹੈ, ਕੋਈ ਕਾਲ ਦੀ ਕੋਈ ਟਰਾਂਸਕ੍ਰਿਪਟ ਹੈ, ਇਹਨਾਂ ਨੂੰ ਕੀ ਪਤਾ ਅੰਦਰ ਕੀ ਗੱਲ ਹੋਈ ਹੈ। ਸਿਰਫ ਇਹ ਇਲਜ਼ਾਮ ਲਾ ਦੇਣਾ ਜੀ ਕਿ ਬਾਹਰੋਂ ਫੋਨ ਆਇਆ, ਬਾਹਰੋਂ ਫੋਨ ਆਪਣਾ ਅਟੈਂਡ ਕਰਨਾ ਕੋਈ ਗੁਨਾਹ ਹੈ? ਜਾਂ ਤੇ ਐਲੀਗੇਸ਼ਨ ਲਾਉਣ ਕਿ ਇਸ ਫੋਨ ਦੇ ਵਿੱਚ ਇਹ ਇਹਨਾਂ ਨੇ ਕਿਹਾ ਜਾਂ ਇਹ ਅਸੀਂ ਲੱਭਿਆ ਫੋਨ, ਸਾਡੀ ਫੋਨ ਟੈਪ ਸੀਗਾ।
ਲਗਾਤਾਰ ਗੱਲ ਹੁੰਦੀ ਸੀ ਵਾਰੀ-ਵਾਰੀ ਉਸੇ ਨੰਬਰ ਤੇ।
ਇਹ ਜਿਹੜਾ ਤੁਸੀਂ ਫੋਨ ਕਾਲ ਦੀ ਗੱਲ ਜ਼ਿਕਰ ਕਰਦੇ ਹੋ, ਇਸ ਲੜਾਈ ਨੂੰ ਅਸੀਂ ਸੁਪਰੀਮ ਕੋਰਟ ਤੱਕ ਜਾ ਕੇ ਲੜ ਕੇ ਆਏ ਹਾਂ। ਸੁਪਰੀਮ ਕੋਰਟ ਨੇ ਸਾਡੀ ਸਮਨਿੰਗ ਕੁਐਸ਼ ਕੀਤੀ। ਸਮਨਿੰਗ ਦਾ ਕਾਰਨ ਕੀ ਸੀ? Phone calls.
Khaira ਸਾਹਿਬ ਆਮ ਆਦਮੀ ਪਾਰਟੀ ਦੇ ਨਾਂ ਤੇ ਵਾਹਵਾ ਫੰਡ ਇਕੱਠਾ ਕਰ ਲਿਆ ਉਧਰੋਂ।
ਕੇਜਰੀਵਾਲ ਨੇ ਭੇਜਿਆ, ਉੱਥੇ ਜਿੱਥੇ ਜਾਂਦੇ ਸੀ ਉੱਥੇ ਕੇਜਰੀਵਾਲ ਦੇ ਬੋਰਡ ਲੱਗਦੇ ਸੀ, ਟੋਪੀਆਂ ਵਾਲੇ ਬੈਠੇ ਹੁੰਦੇ ਸੀ, ਕ੍ਰੈਡਿਟ ਕਾਰਡ ਨਾਲ ਲੈਂਦੇ ਸੀ। ਅਸੀਂ ਕਿਹੜਾ ਕੋਈ, ਤੁਸੀਂ ਦੱਸੋ, ਕੋਈ ਫੰਡ ਕੋਈ ਆਪਣੀ ਜੇਬ 'ਚ ਲੈ ਕੇ ਆ ਸਕਦਾ? ਕੋਰਟਾਂ ਕਚਹਿਰੀਆਂ ਇੱਥੇ ਵੀ ਹੈ, ਇੱਕ ਕੋਰਟ ਉੱਤੇ ਵੀ ਹੈ, ਉਸ ਵਾਲੀ ਕੋਰਟ ਤੋਂ ਵੀ ਬਚ ਕੇ ਰਹਿਣਾ ਪੈਣਾ ਸਾਰਿਆਂ ਨੂੰ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਇੱਕ ਡਰੱਗ ਦੇ ਮਸਲੇ ਨੂੰ ਲੈ ਕੇ ਜੇਲ੍ਹ ਦੇ ਵਿੱਚ ਨੇ, ਤਾਂ ਮੇਰੇ ਨਾਲ ਮਹਿਤਾਬ ਸਿੰਘ ਖਹਿਰਾ ਨੇ, ਸੁਖਪਾਲ ਸਿੰਘ ਖਹਿਰਾ ਦੇ ਸੁਪੁੱਤਰ, ਤਾਂ ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ ਕਿ ਆਖਰ ਮਸਲਾ ਕਿੱਥੇ ਖੜਾ, ਸੁਖਪਾਲ ਖਹਿਰਾ ਦੀ ਜਿਹੜੀ ਜ਼ਮਾਨਤ ਆ ਕਿਉਂ ਨਹੀਂ ਹੋ ਸਕੀ ਹੁਣ ਤੱਕ। ਮਹਿਤਾਬ, ਸਵਾਗਤ ਅੱਖਰ ਦੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।
ਜਿਸ ਤਰ੍ਹਾਂ ਮੈਂ ਕਿਹਾ ਕਿ ਜ਼ਮਾਨਤ ਖਹਿਰਾ ਸਾਹਿਬ ਦੀ ਕਿਉਂ ਨਹੀਂ ਹੁਣ ਤੱਕ ਹੋ ਸਕੀ? ਹਾਲਾਂਕਿ ਮਸਲਾ ਕੋਰਟ ਦੇ ਵਿੱਚ ਆ, ਪਰ ਆਪਾਂ ਥੋੜਾ ਕਾਨੂੰਨੀ ਪੱਖ ਵਿਚਾਰ ਲਈਏ, ਮੈਂ ਉਸ ਪੱਖ ਤੋਂ ਸਮਝਣਾ ਚਾਹੁੰਦਾ।
ਜੀ ਗਗਨ ਜੀ, ਸਾਡੀ ਜਿਹੜੀ ਹਾਈ ਕੋਰਟ ਵਿੱਚ ਰੈਗੂਲਰ ਬੇਲ ਦੀ ਅਰਜ਼ੀ ਹੈ, ਉਹਦੇ ਤੇ ਬਹਿਸ ਹੋ ਚੁੱਕੀ ਹੈ। 17 ਨਵੰਬਰ ਨੂੰ ਬਹਿਸ ਕੰਪਲੀਟ ਹੋ ਗਈ ਸੀ। ਜੱਜ ਸਾਹਿਬ ਨੇ ਆਰਡਰ ਜਿਹੜਾ ਰਿਜ਼ਰਵ ਕਰ ਲਿਆ ਸੀ, ਰਾਖਵਾਂ ਰੱਖਿਆ ਸੀ। ਉਸ ਤੋਂ ਬਾਅਦ ਹੁਣ ਜੱਜ ਸਾਹਿਬ ਦੀ ਮਰਜ਼ੀ, ਇਹਦੇ ਅੰਦਰ ਕੋਈ ਤਰੀਕ ਨਹੀਂ ਦਿੱਤੀ ਜਾਂਦੀ। ਇੱਕ ਦਿਨ ਪਹਿਲੇ ਜਿੱਦਾਂ ਕੋਰਟ ਦੀਆਂ ਲਿਸਟਾਂ ਆਉਂਦੀਆਂ ਨੇ, ਸਾਨੂੰ ਹਰ ਰੋਜ਼ ਲਿਸਟ ਚੈੱਕ ਕਰਨੀ ਪੈਂਦੀ ਹੈ ਕਿ ਇਹਦੇ ਵਿੱਚ ਸਾਡਾ ਨਾਂ ਆਇਆ ਕਿ ਨਹੀਂ। ਹੁਣ ਕੋਰਟਾਂ ਕਚਹਿਰੀਆਂ ਦੇ ਵਿੱਚ ਜਿਹੜੇ ਜਿੱਦਾਂ ਬਹਿਸ ਹੁੰਦੀ ਹੈ, ਔਰ ਕਿਉਂਕਿ ਅਸੀਂ ਸਿਰਫ ਬੇਲ ਦੀ ਅਰਜ਼ੀ ਨਹੀਂ, ਅਸੀਂ ਇੱਕ ਕੁਐਸ਼ਨਿੰਗ ਲਾਈ ਸੀਗੀ ਕਿ ਸਾਡੀ ਜਿਹੜੀ ਗ੍ਰਿਫਤਾਰੀ ਹੈ ਤੇ ਰਿਮਾਂਡ ਹੈ, ਉਹ ਗੈਰ ਕਾਨੂੰਨੀ ਸੀ। ਉਸ ਕੇਸ ਦਾ ਫੈਸਲਾ ਤੇ ਰੈਗੂਲਰ ਬੇਲ ਦਾ ਫੈਸਲਾ ਜੱਜ ਸਾਹਿਬ ਨੇ ਦੋਨਾਂ ਨੂੰ ਰਿਜ਼ਰਵ ਕੀਤਾ ਹੋਇਆ, ਤੇ ਮੈਨੂੰ ਆਸ ਹੈ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਤੇ ਕੋਈ ਚੰਗਾ ਫੈਸਲਾ ਕਰਨਗੇ ਜੱਜ ਸਾਹਿਬ।
ਹੁਣ ਤੱਕ ਮਸਲੇ ਦੇ ਵਿੱਚ ਕੀ ਕੀ ਹੋਇਆ, ਕਿੰਨਾ ਉਹਨਾਂ ਦਾ ਰਿਮਾਂਡ ਰਿਹਾ, ਕਿੰਨੀਆਂ ਹੀਅਰਿੰਗਸ ਹੋਈਆਂ, ਸਾਰਾ ਜਿਹੜਾ?
ਦੇਖੋ, ਰਿਮਾਂਡ ਤਾਂ punjab ਸਰਕਾਰ ਨੇ ਪਹਿਲੇ ਉਹਨਾਂ ਨੂੰ ਜਿਸ ਦਿਨ ਅਰੈਸਟ ਕੀਤਾ ਤਾਂ 2 ਦਿਨ ਦੀ ਰਿਮਾਂਡ ਮਿਲੀ ਸੀ, ਲੇਕਿਨ ਉਸ ਤੋਂ ਬਾਅਦ punjab ਸਰਕਾਰ ਦੇ ਵੱਲੋਂ ਅਪੀਲ ਫਾਈਲ ਕੀਤੀ ਗਈ ਕਿ ਜੀ ਸਾਨੂੰ 2 ਦਿਨ ਤੋਂ ਵੱਧ ਰਿਮਾਂਡ ਚਾਹੀਦਾ। ਕਰਦੇ ਕਰਾਂਦੇ ਅਖੀਰ ਵਿੱਚ 10 ਦਿਨਾਂ ਦਾ ਰਿਮਾਂਡ ਲਿਆ ਗਿਆ ਮੇਰੇ ਫਾਦਰ ਦਾ, ਸੁਖਪਾਲ ਸਿੰਘ ਖਹਿਰਾ ਦਾ। ਔਰ ਲੱਭਣਾ ਤੱਕ ਵਿੱਚ ਸਰ ਕੀ ਸੀਗਾ, punjab police ਨੇ, punjab ਸਰਕਾਰ ਨੇ ਕੋਰਟਾਂ ਵਿੱਚ ਆ ਕੇ ਝੂਠ ਬੋਲਿਆ, ਸਰਾਸਰ ਝੂਠ ਬੋਲਿਆ। ਔਰ ਪਰਮਾਤਮਾ ਕਰੇ ਕਿ ਜਲਦ ਮੇਰੇ ਫਾਦਰ ਬਾਹਰ ਆਣ। ਅਸੀਂ ਇਸ ਕੇਸ ਦੀ CBI inquiry ਮੰਗਾਂਗੇ। ਜਿਹੜੇ ਪੁਲਿਸ ਵਾਲਿਆਂ ਨੇ ਇਸ ਕੇਸ ਵਿੱਚ ਆ ਕੇ ਝੂਠੇ ਬਿਆਨ ਦਿੱਤੇ, ਝੂਠੀਆਂ ਗਵਾਹੀਆਂ ਕਰਾਈਆਂ, ਤੇ ਨਾਲ ਹਰ ਇੱਕ ਉਸ ਇਨਸਾਨ ਨੇ ਜਿਹਨੇ ਇਸ ਝੂਠ ਵਿੱਚ ਉਹ ਭਾਈਵਾਲ ਬਣਿਆ, ਅਸੀਂ ਉਹਨਾਂ ਤੇ ਕਾਰਵਾਈ ਕਰਾਵਾਂਗੇ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਰਿਮਾਂਡ ਦੇ ਵਿੱਚ ਕੁਝ ਨਹੀਂ ਮਿਲਿਆ, ਮੈਂ ਤੁਹਾਡੇ ਵਕੀਲ ਨਾਲ ਵੀ ਗੱਲ ਕੀਤੀ ਸੀ, ਖਹਿਰਾ ਸਾਹਿਬ ਦੇ ਵਕੀਲ ਨਾਲ ਵੀ, ਪਰ ਉਹ ਵੀ ਕਹਿੰਦੇ ਸੀ ਜਦੋਂ ਗੱਲਬਾਤ ਕੀਤੀ ਤਾਂ ਉੱਥੇ ਪੁਲਿਸ ਨੇ ਕੋਈ ਕੁਐਸਚਨਿੰਗ ਹੀ ਨਹੀਂ ਹੋਈ।
ਅਸਲ ਵਿੱਚ ਰਿਮਾਂਡ ਦਾ ਮਕਸਦ ਹੁੰਦਾ ਹੈ ਕਿ ਜੀ ਅਸੀਂ, ਅਸਲ ਵਿੱਚ ਤਾਂ ਰਿਮਾਂਡ ਇੱਕ ਦਿਨ ਦੀ ਬਹੁਤ ਹੁੰਦੀ ਹੈ। ਆਪਾਂ ਬੈਠੇ ਹਾਂ, ਤੁਸੀਂ 8-6 ਘੰਟੇ 'ਚ ਤੁਸੀਂ ਮੈਨੂੰ ਕਿੰਨੇ ਸਵਾਲ ਪੁੱਛ ਸਕਦੇ ਹੋ? 8 ਘੰਟਿਆਂ 'ਚ ਤੁਸੀਂ ਮੇਰੇ ਤੋਂ ਪਿਛਲੇ 10 ਸਾਲਾਂ, 15 ਸਾਲਾਂ ਦਾ ਕੁਝ ਵੀ ਸਵਾਲ ਪੁੱਛ ਸਕਦੇ ਹੋ। ਰਿਮਾਂਡ ਲੈਣ ਦਾ ਮਕਸਦ ਇਹ ਸੀਗਾ ਕਿ ਬਾਹਰ ਦੁਨੀਆ ਨੂੰ ਦਿਖਾਇਆ ਜਾਏ ਕਿ ਜੀ ਖਹਿਰਾ ਤਾਂ ਬਹੁਤ ਵੱਡਾ ਸਮਗਲਰ ਹੈ, ਤੇ ਸਾਡੇ ਵਿੱਚੋਂ ਤੱਥ ਕੀ ਨਿਕਲਿਆ। ਮੈਂ ਵੀ ਅੱਜ ਉੱਥੇ ਹੀ ਬੈਠਾ, ਤੁਸੀਂ ਇੱਥੇ ਹੋ ਮੇਰੇ ਨਾਲ। ਅੱਜ ਤਕਰੀਬਨ 3 ਮਹੀਨੇ ਹੋ ਗਏ ਆ ਤੇ ਇਨਵੈਸਟੀਗੇਟਿੰਗ ਏਜੰਸੀ ਨੇ ਅੱਜ ਤੱਕ ਕੋਈ ਐਸੀ ਲਿੰਕ ਨਹੀਂ ਲੱਭ ਪਾਇਆ ਕਿ ਜੀ ਸੁਖਪਾਲ ਸਿੰਘ ਖਹਿਰਾ ਦੇ ਕੋਲ ਪੈਸਾ ਆਂਦਾ ਸੀ ਜਾਂ ਪੈਸਾ ਜਾਂਦਾ ਸੀ ਜਾਂ XYZ। ਉਹ ਕੋਈ ਵੀ ਗੱਲ ਨਾਲ, ਕਿਸੇ ਵੀ ਅਕਿਊਜ਼ਡ ਨਾਲ, ਗੁਰਦੇਵ ਸਿੰਘ ਜਾਂ ਉਹਨਾਂ ਦੇ ਨਾਲ ਜਿਹੜੇ ਕੋਈ 9 ਅਕਿਊਜ਼ਡ ਸੀਗੇ, 10, ਉਹਨਾਂ ਨਾਲ ਕੋਈ ਮੇਰੇ ਫਾਦਰ ਦਾ ਲਿੰਕ ਨਹੀਂ ਲੱਭ ਪਾਏ। ਇਹ ਮੈਂ ਅੱਜ ਤੋਂ 3 ਮਹੀਨੇ ਪਹਿਲੇ ਵੀ ਕਿਹਾ ਸੀ, ਇਹ ਸਿਆਸੀ ਬਦਲਾਖੋਰੀ ਸੀ। ਅੱਜ ਉਹ ਇੱਕ ਵਾਰ ਜਦੋਂ ਗ੍ਰਿਫਤਾਰੀ ਪਾ ਦਿੰਦੇ ਆ ਤਾਂ ਉਹਦੇ ਵਿੱਚ ਤੁਹਾਨੂੰ ਉਹ ਜਿਹੜਾ ਪ੍ਰੋਸੀਜਰ ਉਹ ਸਾਰਾ ਭੁਗਤਣਾ ਪੈਂਦਾ। ਇਹਦਾ ਸਾਨੂੰ ਗ੍ਰਿਫਤਾਰ ਕਰਨ ਦਾ ਮਕਸਦ punjab ਵਿੱਚ ਇੱਕ ਮੈਸੇਜ ਭੇਜਣਾ ਸੀਗਾ ਕਿ ਤੁਸੀਂ ਜੇ ਸਰਕਾਰ ਦੇ ਖਿਲਾਫ ਬੋਲੋਗੇ, ਤੁਸੀਂ ਜੇ ਆਪਣੀ ਬੇਸਿਕਲੀ ਪੰਜਾਬੀਆਂ ਕਰਕੇ ਜਾਂ ਸਿੱਖਾਂ ਵਾਸਤੇ ਬੋਲੋਗੇ, ਤਾਂ ਤੁਹਾਨੂੰ ਅਸੀਂ ਜੇਲ੍ਹ ਦੇ ਵਿੱਚ ਬੰਦ ਕਰਾਵਾਂਗੇ। ਇਹ ਮਕਸਦ ਸੀ।
ਤੁਹਾਨੂੰ ਕੀ ਲੱਗਦਾ, ਤੁਹਾਨੂੰ punjab ਪਿੱਛੇ ਬੋਲਣ ਦੀ ਸਿਸਟਮ ਲਈ?
ਬਿਲਕੁਲ ਸਰ, ਮੈਂ ਤਾਂ ਕਹਿੰਦਾ, ਮੈਂ ਤਾਂ ਜਦੋਂ ਮੇਰੇ ਮੈਂ ਕਿਤੇ ਵੀ ਜਾਂਦਾ ਤੇ ਮੈਂ ਕਹਿੰਦਾ ਕਿ ਇਹ ਸਾਡਾ ਇੱਥੇ ਚਲੋ ਮੁਕੱਦਮਾ ਸਾਰੇ punjab ਨੂੰ ਪਤਾ ਹੈ ਕਿ ਝੂਠਾ ਮੁਕੱਦਮਾ ਹੈ। ਮੇਰੇ ਫਾਦਰ ਕੋਈ ਸਮਗਲਰ ਜਾਂ ਕੋਈ ਡਰੱਗਸ ਨਾਲ ਸਾਡਾ ਦੂਰ ਦੂਰ ਤੱਕ ਕੋਈ ਨਾਤਾ ਨਹੀਂ ਹੈ। ਸਾਨੂੰ ਇੱਕ ਮੈਡਲ ਦਿੱਤਾ ਗਿਆ ਹੈ punjab ਸਰਕਾਰ ਵੱਲੋਂ ਔਰ ਉਹ ਮੈਡਲ ਸੱਚ ਬੋਲਣ ਵਾਸਤੇ ਸੀ। ਪਰਮਾਤਮਾ ਔਰ ਕੁਦਰਤ ਬੜੀ ਬੇਅੰਤ ਹੈ ਜੀ, ਇਹ ਦੁਨੀਆ ਔਰ ਇਹ ਸਮਾਂ ਸਦਾ ਇਹ ਬਰਾਬਰ ਨਹੀਂ ਰਹਿੰਦਾ। ਜਲਦ ਸੱਚ ਵੀ ਬਾਹਰ ਆਊਗਾ ਤੇ ਸਾਰਿਆਂ ਨੂੰ ਪਤਾ ਚੱਲੂਗਾ ਕਿ ਅਸਲੀਅਤ ਕੀ ਸੀ।
ਤੁਸੀਂ ਕਿਹਾ ਕਿ ਕਨੈਕਸ਼ਨ ਨਹੀਂ ਕੋਈ ਲੱਭਿਆ, ਪਰ ਜਿਹੜੀ ਇੱਕ ਕਨੈਕਸ਼ਨ ਦੀ ਗੱਲ ਇਹ ਹੋ ਰਹੀ ਹੈ ਵੀ ਜਿਹੜੇ ਗੁਰਦੇਵ ਸਿੰਘ ਦੇਬੀ ਉਹਨਾਂ ਦੇ ਭੈਣ ਨੇ, ਬਾਹਰਲੇ ਮੁਲਕ ਰਹਿੰਦੇ ਆ, ਉਹ ਖਹਿਰਾ ਸਾਹਿਬ ਦੇ ਪੀਏ ਦੇ ਫੋਨ ਤੇ ਕਾਲ ਕਰਦੇ ਸੀਗੇ ਤੇ ਖਹਿਰਾ ਸਾਹਿਬ ਪੀਏ ਦੇ ਫੋਨ ਤੋਂ ਉਹਨਾਂ ਦੇ ਜਿਹੜੇ ਬਾਹਰ ਬੈਠੇ ਭੈਣ ਨੇ ਉਹਨਾਂ ਨਾਲ ਗੱਲ ਕਰਦੇ ਸੀ ਤੇ ਅੱਗੇ ਉਹਨਾਂ ਦੀ ਜਿਹੜੀ ਗੁਰਦੇਵ ਸਿੰਘ ਦੇਬੀ ਦੀ ਭੈਣ ਆ ਉਹ ਦੇਬੀ ਤੱਕ ਮੈਸੇਜ ਲਾਉਂਦੇ ਸੀ ਖਹਿਰਾ ਸਾਹਿਬ ਨਾਲ ਗੱਲ ਕਰਕੇ।
ਦੇਖੋ ਗਗਨ ਜੀ, ਇਹਨਾਂ ਕੋਲ ਕਾਲ ਰਿਕਾਰਡਸ ਹੈ, ਕਾਲ ਆਏ ਅਸੀਂ ਤਾਂ ਡਿਨਾਈ ਨਹੀਂ ਕਰਦੇ। ਤੁਸੀਂ ਮੇਰੇ ਫਾਦਰ ਦਾ ਫੋਨ ਅੱਜ ਮੇਰੇ ਕੋਲ ਪਿਆ, ਤੁਸੀਂ ਫੋਨ ਦੇ ਨਾਲ ਬੈਠੋ, ਤੁਹਾਨੂੰ ਦਿਨ ਚ 250-300 ਫੋਨ ਆਉਂਦੇ ਆ ਉਸ ਨੰਬਰ ਤੇ। ਹੁਣ ਸਾਨੂੰ ਕੀ ਪਤਾ ਕਿ ਕੌਣ ਬੰਦਾ ਅੰਦਰ ਆਪਣੇ ਘਰ 'ਚ ਕੀ ਕਰ ਰਿਹਾ। ਫੋਨ ਤਾਂ ਸਾਡੇ ਰਿਸੀਵ ਹੋਏ, ਜਾਂ ਤਾਂ ਇਹ ਕਹਿਣ ਕਿ ਜੀ ਇਸ ਕਾਲ ਦੇ ਵਿੱਚ ਇਹ ਗੱਲ ਹੋਈ ਹੈ, ਕੋਈ ਕਾਲ ਦੀ ਕੋਈ ਟਰਾਂਸਕ੍ਰਿਪਟ ਹੈ, ਇਹਨਾਂ ਨੂੰ ਕੀ ਪਤਾ ਅੰਦਰ ਕੀ ਗੱਲ ਹੋਈ ਹੈ। ਸਿਰਫ ਇਹ ਇਲਜ਼ਾਮ ਲਾ ਦੇਣਾ ਜੀ ਕਿ ਬਾਹਰੋਂ ਫੋਨ ਆਇਆ, ਬਾਹਰੋਂ ਫੋਨ ਆਪਣਾ ਅਟੈਂਡ ਕਰਨਾ ਕੋਈ ਗੁਨਾਹ ਹੈ? ਜਾਂ ਤੇ ਐਲੀਗੇਸ਼ਨ ਲਾਣ ਕਿ ਇਸ ਫੋਨ ਦੇ ਵਿੱਚ ਇਹ ਇਹਨਾਂ ਨੇ ਕਿਹਾ ਜਾਂ ਇਹ ਅਸੀਂ ਲੱਭਿਆ ਫੋਨ, ਸਾਡੀ ਫੋਨ ਟੈਪ ਸੀਗਾ। ਮੇਰੇ ਫਾਦਰ ਨੂੰ ਤਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ, ਦਿਨ 'ਚ 100 ਅਨੇਕੋਂ ਫੋਨ ਕਾਲ ਆਉਂਦੇ ਆ, 100 ਵੀ ਨਹੀਂ ਕਹੂੰਗਾ, ਉਸ ਤੋਂ ਵੱਧ ਹੀ ਆਉਂਦੇ ਆ। ਇੱਕ ਬੰਦਾ ਆਪਣੇ ਘਰ 'ਚ ਕੀ ਕਰਦਾ, how do we know? ਤੁਸੀਂ ਹੁਣ ਮੇਰੇ ਤੋਂ ਮੇਰੀ ਇੰਟਰਵਿਊ ਕਰਨ ਆਏ ਹੋ, ਤੁਸੀਂ ਪਿੱਛੋਂ ਮਰਡਰ ਕਰਕੇ ਆਏ ਹੋ ਭਾਵੇਂ, ਤੇ ਮੈਨੂੰ ਫੋਨ ਕਰੋ ਤੇ ਮੈਂ ਅਕਿਊਜ਼ਡ ਹੋਊਂਗਾ ਉਸ ਮਰਡਰ ਦਾ। ਸੋ ਇਹ ਬੇਬੁਨਿਆਦ ਗੱਲਾਂ ਸੀ। ਇਹ ਇਸ ਆਧਾਰ ਤੇ ਤਾਂ ਗ੍ਰਿਫਤਾਰੀ ਵੀ ਨਹੀਂ ਬਣਦੀ ਸੀ। ਇਹ ਜਿਹੜਾ ਤੁਸੀਂ ਫੋਨ ਕਾਲ ਦੀ ਗੱਲ ਜ਼ਿਕਰ ਕਰਦੇ ਹੋ, ਇਸ ਲੜਾਈ ਨੂੰ ਅਸੀਂ ਸੁਪਰੀਮ ਕੋਰਟ ਤੱਕ ਜਾ ਕੇ ਲੜ ਕੇ ਆਏ ਹਾਂ। ਸੁਪਰੀਮ ਕੋਰਟ ਨੇ ਸਾਡੀ ਸਮਨਿੰਗ ਕੁਐਸ਼ ਕੀਤੀ। ਸਮਨਿੰਗ ਦਾ ਕਾਰਨ ਕੀ ਸੀ? Phone calls. ਇਹ 2017 ਤੋਂ ਗੱਲ ਚਲਾਉਂਦੇ ਆ ਰਹੇ, ਲੇਕਿਨ ਸੁਪਰੀਮ ਕੋਰਟ ਨੇ ਇਸ ਗੱਲ ਤੇ ਮੋਹਰ ਲਾ ਕੇ ਇਸ ਕੇਸ ਨੂੰ ਖਤਮ ਕਰਤਾ ਸੀ। ਤੇ ਫਿਰ ਅੱਜ ਉਹੀ ਉਹ ਕਹਿੰਦੇ
ਲਗਾਤਾਰ ਗੱਲ ਹੁੰਦੀ ਸੀ ਵਾਰੀ-ਵਾਰੀ ਉਸੇ ਨੰਬਰ ਤੋਂ।
ਇੱਕ ਦਿਨ ਦੀਆਂ ਕਾਲਸ ਨੇ ਸਰ, ਇੱਕ ਜਾਂ ਦੋ ਜਾਂ ਉਸ ਅਰਾਊਂਡ ਟਾਈਮ ਦੀਆਂ ਕਾਲਸ ਨੇ, ਬਟ ਲਗਾਤਾਰ। ਹੁਣ ਮੈਂ ਫਿਰ ਉਸ ਗੱਲ ਤੇ ਆਉਣਾ, ਫੋਨ ਅਟੈਂਡ ਕਰਨਾ ਕੋਈ ਗੁਨਾਹ ਹੈ? ਜੇ ਅਸੀਂ ਇਸ ਡਰੱਗਸ ਨਾਲ ਕਿਸ ਤਰ੍ਹਾਂ ਰਿਲੇਟਡ ਹੁੰਦੇ, ਸਾਡੀ ਕੋਈ ਜੁਆਇੰਟ ਪ੍ਰਾਪਰਟੀ ਹੁੰਦੀ, ਚਰਨਜੀਤ ਕੌਰ ਨਾਲ ਸਾਡੀ ਕੋਈ ਸਾਂਝੀ ਪ੍ਰਾਪਰਟੀ ਹੁੰਦੀ, ਅਸੀਂ ਕਰੋੜਾਂ ਦਾ ਘਰ-ਬਾਰ ਖਰੀਦਿਆ ਹੁੰਦਾ ਕੁਝ, ਜਾਂ ਕੋਈ ਗੱਡੀਆਂ ਲਿੱਤੀਆਂ ਹੁੰਦੀਆਂ, ਜਾਂ ਕੋਈ ਹਵਾਲਾ ਟ੍ਰਾਂਜੈਕਸ਼ਨ ਹੀ ਅਲੈਜ ਕਰ ਦਿੰਦੇ ਕਿ ਐਕਸ 15 ਤਰੀਕ ਨੂੰ ਸ਼ਾਮ ਨੂੰ 4 ਵਜੇ 50 ਲੱਖ ਰੁਪਇਆ ਸੁਖਪਾਲ ਖਹਿਰੇ ਕੋਲ ਆਇਆ। ਐਸੀ ਕੋਈ ਐਲੀਗੇਸ਼ਨ ਹੀ ਨਹੀਂ ਹੈ। ਸਿਰਫ ਔਰ ਸਿਰਫ ਫੋਨ ਕਾਲ, ਫੋਨ ਅਟੈਂਡ ਕਰਨ ਦਾ ਤੁਹਾਨੂੰ ਐਨਡੀਪੀਐਸ ਦਾ ਕਿੰਗਪਿਨ ਬਣਾ ਰਹੇ। ਇਹ ਝੂਠੀਆਂ ਗੱਲਾਂ ਨੇ ਔਰ ਸੱਚ ਤਾਂ ਬਾਹਰ ਆਣਾ ਹੈ ਨਾ ਸਰ। ਕੋਰਟਾਂ ਕਚਹਿਰੀਆਂ ਇੱਥੇ ਵੀ ਹੈ, ਇੱਕ ਕੋਰਟ ਉੱਤੇ ਵੀ ਹੈ, ਉਸ ਵਾਲੀ ਕੋਰਟ ਤੋਂ ਵੀ ਬਚ ਕੇ ਰਹਿਣਾ ਪੈਣਾ ਸਾਰਿਆਂ ਨੂੰ।
ਅੱਛਾ, ਦੂਜਾ ਮਸਲਾ ਇਹ ਆ ਕਿ ਕਹਿੰਦੇ ਜਦੋਂ ਆਮ ਆਦਮੀ ਪਾਰਟੀ 'ਚ ਹੁੰਦੇ ਸੀ ਖਹਿਰਾ ਸਾਹਿਬ, ਕਹਿੰਦੇ ਕੇਜਰੀਵਾਲ ਸਾਹਿਬ ਨੇ ਬਾਹਰ ਉਹਨਾਂ ਨੂੰ ਭੇਜਿਆ ਤੇ ਖਹਿਰਾ ਸਾਹਿਬ ਆਮ ਆਦਮੀ ਪਾਰਟੀ ਦੇ ਨਾਂ ਤੇ ਵਾਹਵਾ ਫੰਡ ਇਕੱਠਾ ਕਰ ਲਿਆ ਉਧਰੋਂ।
ਬੜੀ ਹਾਸੇ ਵਾਲੀ ਗੱਲ ਹੈ, ਇਹ ਐਲੀਗੇਸ਼ਨ ਹੀ ਨਹੀਂ ਲਾਈ ਸਾਡੇ ਤੇ। ਇਹ ਜਿਹੜੀ ਤੁਸੀਂ ਐਲੀਗੇਸ਼ਨ ਕਹਿ ਰਹੇ ਹੋ, ਇਹ ਈਡੀ ਨੇ ਇੱਕ ਵਾਰ ਕਿਹਾ ਸੀਗਾ, ਲੇਕਿਨ ਉਹਨਾਂ ਨੇ ਜਦ ਤਫਤੀਸ਼ ਕੀਤੀ, ਅਸੀਂ ਆਪਣਾ ਪੱਖ ਰੱਖਿਆ। ਮੇਰੇ ਫਾਦਰ 2015-16 ਵਿੱਚ ਅਮਰੀਕਾ ਗਏ ਸੀ, ਕੇਜਰੀਵਾਲ ਨੇ ਭੇਜਿਆ। ਉੱਥੇ ਜਿੱਥੇ ਜਾਂਦੇ ਸੀ, ਉੱਥੇ ਕੇਜਰੀਵਾਲ ਦੇ ਬੋਰਡ ਲੱਗਦੇ ਸੀ, ਟੋਪੀਆਂ ਵਾਲੇ ਬੈਠੇ ਹੁੰਦੇ ਸੀ, ਕ੍ਰੈਡਿਟ ਕਾਰਡ ਨਾਲ ਲੈਂਦੇ ਸੀ। ਅਸੀਂ ਕਿਹੜਾ ਕੋਈ, ਤੁਸੀਂ ਦੱਸੋ, ਕੋਈ ਫੰਡ ਕੋਈ ਆਪਣੀ ਜੇਬ 'ਚ ਲੈ ਕੇ ਆ ਸਕਦਾ? ਤੇ ਉਹ ਐਲੀਗੇਸ਼ਨ ਈਡੀ ਨੇ ਲਾਈ, ਈਡੀ ਨੇ ਚਲਾਨ ਪੇਸ਼ ਕੀਤਾ, ਉਹਦੇ ਵਿੱਚ ਐਲੀਗੇਸ਼ਨ ਨਹੀਂ ਹੈ। punjab police ਨੇ ਕਦੀ ਅਲੈਜ ਨਹੀਂ ਕੀਤਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੇ ਜੇ ਉਹ ਅਲੈਜ ਕਰਨਗੇ ਕਿ ਫੰਡ ਇਕੱਠਾ ਕੀਤਾ ਤੇ ਆਮ ਆਦਮੀ ਪਾਰਟੀ ਵਿੱਚ ਫਸਣਗੇ ਪਾਰਟੀ ਵਾਲੇ। ਜਿੱਦਾਂ ਅੱਜ ਸਿਸੋਡੀਆ ਦੇ ਕੇਸ ਵਿੱਚ ਇਹਨਾਂ ਨੂੰ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਬਣਾਓ, ਅਕਿਊਜ਼ਡ ਕਿਉਂ ਨਹੀਂ ਬਣਾਉਂਦੇ? ਤਾਂ ਸਾਡੇ ਕੇਸ ਵਿੱਚ ਉਹਨਾਂ ਨੇ ਅੱਜ ਇਲਜ਼ਾਮ ਲਾਇਆ ਨਹੀਂ ਸਾਡੇ ਤੇ।
ਖਹਿਰਾ ਸਾਹਿਬ ਨਾਲ ਮੁਲਾਕਾਤ ਹੋਈ ਤੁਹਾਡੀ ਆਖਰੀ ਵਾਰ ਕਦੋਂ ਹੋਈ?
ਮੈਂ ਪਰਸੋਂ ਮਿਲ ਕੇ ਆਇਆ ਜੀ, ਚੜ੍ਹਦੀ ਕਲਾ ਵਿੱਚ ਨੇ, ਅੱਛਾ ਲੱਗਦਾ ਉਹਨਾਂ ਨੂੰ ਦੇਖ ਕੇ। ਉਹਨਾਂ ਦੀ ਮੈਂਟਲ ਸਟਰੈਂਥ ਬਹੁਤ ਹੈ। ਮੈਂ ਤਾਂ ਮਜ਼ਾਕ ਹੀ ਕਰਦਾ ਹਾਂ ਕਿ ਅਸੀਂ ਬਾਹਰ ਬੈਠੇ ਜ਼ਿਆਦਾ ਪਰੇਸ਼ਾਨ ਹੈ ਤੇ ਤੰਗ ਹੈ, ਤੇ ਮੇਰੇ ਫਾਦਰ ਅੰਦਰ ਬੈਠ ਕੇ ਫਿਰ ਵੀ ਉਹ ਹੌਸਲੇ 'ਚ ਨੇ। ਅੱਜ ਕਿਤਾਬਾਂ ਪੜ੍ਹ ਰਹੇ ਨੇ ਕਾਫੀ punjab ਬਾਰੇ, ਖਾਸ ਕਰਕੇ punjab ਦੀ ਹਿਸਟਰੀ ਬਾਰੇ, ਪ੍ਰੀ ਇੰਡੀਪੈਂਡੈਂਸ ਔਰ ਪੋਸਟ ਇੰਡੀਪੈਂਡੈਂਸ punjab ਪੋਲਿਟਿਕਸ ਬਾਰੇ। ਮੈਂ ਉਹਨਾਂ ਨੂੰ ਮਿਲ ਕੇ ਆਇਆ ਤੇ ਕਹਿੰਦੇ ਕਿ ਮੈਨੂੰ ਪਹਿਲੇ ਇੰਨੀ ਕਲੈਰਿਟੀ ਨਹੀਂ ਸੀ ਨਾ, ਪਤਾ ਨਹੀਂ ਸੀਗਾ ਕਿ ਕਿਸ ਟਾਈਮ ਵਿੱਚ ਕੀ ਹੋਇਆ, ਪਰ ਆ ਪਿਛਲੇ 1.5-2 ਮਹੀਨਿਆਂ ਵਿੱਚ ਉਹਨਾਂ ਨੇ ਕਾਫੀ ਸਟੱਡੀ ਕੀਤੀ। ਉਸ ਤੋਂ ਇਲਾਵਾ ਐਕਸਰਸਾਈਜ਼ ਕਰਦੇ ਆ, ਤੁਹਾਨੂੰ ਪਤਾ ਹੀ ਹੈ ਕਿ ਸ਼ੌਕੀਨ ਨੇ, ਆਪਣੇ ਆਪਣੇ ਸਿਹਤ ਦਾ ਖਿਆਲ ਰੱਖਦੇ ਨੇ ਤੇ ਚੜ੍ਹਦੀ ਕਲਾ 'ਚ ਆ।
ਫਿੱਟ ਹੋ ਕੇ ਆਉਣਗੇ ਜੇਲ੍ਹ 'ਚ?
ਮੈਂ ਤਾਂ ਉਹੀ ਕਹਿ ਰਿਹਾ ਸੀਗਾ, ਮੇਰਾ ਭਾਰ ਉਹਨਾਂ ਤੋਂ ਅੱਜ ਜ਼ਿਆਦਾ ਹੈ। ਸੋ ਉਹ ਮੈਨੂੰ ਕਹਿੰਦੇ ਸੀਗੇ ਕਿ ਤੂੰ ਵੀ ਆਪਣਾ ਧਿਆਨ ਰੱਖ, ਕਿਉਂਕਿ ਥੋੜਾ ਸਟ੍ਰੈਸ ਨਾਲ ਤੁਸੀਂ ਭੁੱਲ ਜਾਂਦੇ ਹੋ ਆਪਣੀ ਫਿਟਨੈਸ ਬਾਰੇ। ਬਟ ਮੇਰੇ ਤੋਂ ਉਹਨਾਂ ਦਾ weight 3 ਜਾਂ 4 ਕਿਲੋ ਘੱਟ ਹੈ ਅੱਜ।
ਅੱਛਾ, ਕੀ ਕਿਤਾਬਾਂ 'ਚ ਹਿਸਟਰੀ ਤੁਸੀਂ ਗੱਲ ਕੀਤੀ, ਹੋਰ ਕੀ ਮਤਲਬ ਕੀ ਪੜ੍ਹਦੇ ਆ?
punjab ਦੀ ਪੋਲੀਟੀਕਲ ਹਿਸਟਰੀ ਉਹਨਾਂ ਨੇ ਪੜ੍ਹੀ ਆ। ਮੈਂ ਹੀ ਉਹਨਾਂ ਨੂੰ ਬੁੱਕਸ ਦੇ ਕੇ ਆਇਆ ਸੀ ਦੋ ਤਿੰਨ। punjab ਦੀ ਇੱਕ ਹਿਸਟਰੀ ਆਫ the Sikhs ਹੈ ਖੁਸ਼ਵੰਤ ਸਿੰਘ ਜੀ ਦੀ, ਉਹਦੇ ਵਿੱਚ ਪ੍ਰੀ ਇੰਡੀਪੈਂਡੈਂਸ ਐਰਾ ਕਿ ਕਿੱਦਾਂ punjab ਦਾ ਜੋ ਅੱਜ ਜੋ ਸ਼ੇਪ ਹੈ punjab, ਕਿੱਦਾਂ ਇਸ punjab ਨੂੰ ਬਣਿਆ, ਕਿਉਂਕਿ punjab ਤਾਂ ਬਹੁਤ ਵੱਡਾ ਹੈ, ਔਰ ਕਿੱਦਾਂ punjab ਨੂੰ ਤੋੜਿਆ ਗਿਆ, ਕਿੱਦਾਂ ਉਹਨੂੰ ਛੋਟਾ ਕੀਤਾ ਗਿਆ, ਕਿੱਦਾਂ ਜੋ ਮੋਰਚੇ ਲੱਗੇ ਔਰ ਸਾਰੀ ਇਹਨਾਂ ਗੱਲੋਂ। ਮੈਂ ਹਜੇ ਉਹ ਪੜ੍ਹਿਆ ਨਹੀਂ ਹੈ, ਬਟ ਉਹਨਾਂ ਨੇ ਆਪਣੀ ਆਪਣੀ ਪਿਛਲੇ 2-2.5 ਮਹੀਨਿਆਂ 'ਚ ਇਹਦੀ ਸਟੱਡੀ ਕੀਤੀ ਹੈ।
ਤੁਸੀਂ ਪਿਛਲੀ ਇੰਟਰਵਿਊ ਤੁਸੀਂ ਕਿਹਾ ਸੀ ਕਿ ਉਹਨਾਂ ਨੂੰ ਜੇਲ੍ਹ 'ਚ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਇਹੋ ਜਿਹਾ ਕੁਝ ਹੈ?
ਬਿਲਕੁਲ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ, ਇੱਕ ਸਪੈਸ਼ਲ ਕੈਮਰਾ ਲਗਾਇਆ ਗਿਆ ਉਹਨਾਂ ਦੀ ਬੈਰਕ ਵਿੱਚ।
ਨਿਗਰਾਨੀ ਰੱਖਣਾ ਚਾਹੁੰਦੇ ਆ ਸ਼ਾਇਦ ਆਪਣੇ CM ਸਾਹਿਬ। ਬੜੀ ਹੈਰਾਨੀ ਵਾਲੀ ਗੱਲ ਹੈ, ਪਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੇਰੇ ਫਾਦਰ ਉਸੇ ਕੈਮਰੇ ਦੇ ਅੱਗੇ ਵਰਕਆਊਟ ਕਰਦੇ ਆ, ਡੰਡ ਮਾਰਦੇ ਆ, ਬੈਠਕਾਂ ਮਾਰਦੇ ਆ ਕਿ ਉਹ ਉਹਨਾਂ ਨੂੰ ਪਤਾ ਚੱਲੇ ਉੱਤੇ ਬੈਠੇ ਜਿਹੜਾ ਵੀ ਕੋਈ ਦੇਖਦਾ ਕਿ ਇਸ ਬੰਦੇ ਨੂੰ ਹਰਾਉਣਾ ਇੰਨਾ ਸੌਖਾ ਨਹੀਂ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ CM ਸਾਹਿਬ ਜਿਹੜਾ ਵੀ ਦੇਖ ਰਿਹਾ, ਤੁਸੀਂ ਕਹਿ ਰਹੇ ਵੀ CM ਸਾਹਿਬ ਨੇ ਲਵਾਇਆ, ਤੇ ਫਿਰ CM ਸਾਹਿਬ ਜਾਂ ਕੇਜਰੀਵਾਲ ਨੂੰ ਡੰਡ ਮਾਰ ਕੇ ਦਿਖਾਉਂਦੇ ਖਹਿਰਾ ਸਾਹਿਬ?
ਹਾਂ, ਉਹਨਾਂ ਦੇ ਸਾਹਮਣੇ ਦੇਖ ਕੇ ਮੇਰਾ ਇਹਦਾ ਮਤਲਬ ਇਹ ਕਿ ਉਹ ਕਿਸੇ ਨੂੰ ਮੈਂਟਲੀ ਤੁਸੀਂ ਬ੍ਰੇਕ ਨਹੀਂ ਕਰ ਸਕਦੇ। ਜਿਹੜਾ ਬੰਦਾ ਜਿਹਦੇ ਅੰਦਰ ਸਟਰੈਂਥ, ਮੈਂਟਲ ਸਟਰੈਂਥ ਇੰਨੀ ਹੈ, ਉਹਨੂੰ ਹਰਾਉਣਾ, ਉਹਨੂੰ ਦਬਾਉਣਾ ਇੰਨਾ ਸੌਖਾ ਨਹੀਂ।
ਜਿਹੜੇ ਕੈਮਰੇ ਦੀ ਤੁਸੀਂ ਗੱਲ ਕਰਦੇ ਹੋ, ਕਿ ਉਹਨਾਂ ਦੀ ਬੈਰਕ ਉਹਨਾਂ ਦੇ ਜਾਣ ਤੋਂ ਬਾਅਦ ਲਗਾਇਆ ਗਿਆ ਜਾਂ ਪਹਿਲਾਂ ਸੀ ਉੱਥੇ?
ਇਹ ਕੈਮਰਾ ਮੈਨੂੰ ਦੱਸਿਆ ਗਿਆ ਕਿ ਮੇਰੇ ਫਾਦਰ ਨੂੰ ਉਸ ਬੈਰਕ 'ਚ ਰੱਖਣ ਤੋਂ ਬਾਅਦ ਲਵਾਇਆ ਗਿਆ, ਪਹਿਲਾਂ ਨਹੀਂ ਸੀ ਉੱਥੇ। ਸੋ ਇਹਦੇ ਨਾਲ ਇਹੀ ਖਦਸ਼ਾ ਹੁੰਦਾ ਹੈ ਕਿ ਕੋਈ 24 ਘੰਟੇ ਨਿਗਰਾਨੀ ਰੱਖਣਾ ਚਾਹੁੰਦਾ।
ਵੈਸੇ ਜੇਲ੍ਹ ਅਥਾਰਟੀਜ਼ ਦਾ ਕਿਵੇਂ ਬਿਹੇਵ ਉਹਨਾਂ ਨਾਲ ਹੋਰ ਸਰ?
ਨਹੀਂ, ਇੱਦਾਂ ਠੀਕ ਹੈ ਸਰ, ਮੈਂ ਐਵੇਂ ਕਿਸੇ ਦੇ ਉਲਟ ਨਹੀਂ ਬੋਲਣਾ ਚਾਹੁੰਦਾ ਮੇਰੇ ਫਾਦਰ ਨੂੰ, ਕਿਉਂਕਿ ਅਸਲੀਅਤ ਇਹ ਹੈ ਕਿ ਹਰ ਇੱਕ ਇਨਸਾਨ ਜਾਣਦਾ ਕਿ ਸੁਖਪਾਲ ਸਿੰਘ ਖਹਿਰਾ ਗੁਨਾਹਗਾਰ ਨਹੀਂ ਹੈ। ਠੀਕ ਹੈ, ਉਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਗਿਆ, ਬਟ ਉਹਨਾਂ ਨਾਲ ਕੋਈ ਇੱਦਾਂ ਬਦਤਮੀਜ਼ੀ ਨਹੀਂ।
ਹਾਲੇ ਤੱਕ ਜੇ ਆਪਾਂ ਪਹਿਲੇ ਮਸਲੇ ਤੇ ਆਈਏ ਕਿ ਜਿਹੜਾ ਫੈਸਲਾ ਉਹ ਸੁਰੱਖਿਅਤ ਰੱਖਿਆ ਗਿਆ ਤੇ ਉਹ ਕਿਸੇ ਵੀ ਦਿਨ ਆ ਸਕਦਾ।
ਜੀ ਬਿਲਕੁਲ, ਸਾਨੂੰ ਕੋਈ ਤਰੀਕ ਨਹੀਂ ਦਿੱਤੀ ਜਾਂਦੀ ਇਹਦੇ 'ਚ। ਇੱਕ ਦਿਨ ਪਹਿਲੇ ਕਾਜ਼ ਲਿਸਟ ਆਉਂਦੀ ਹੈ ਹਰ ਇੱਕ ਕੋਰਟ ਦੀ, ਉਸ ਕਾਜ਼ ਲਿਸਟ ਵਿੱਚ ਸਾਨੂੰ ਪ੍ਰੋਨਾਂਸਮੈਂਟ ਚੈੱਕ ਕਰਨੀ ਪੈਂਦੀ ਹੈ ਤੇ ਫਿਲਹਾਲ ਤਾਂ ਆਇਆ ਨਹੀਂ, ਪਰਮਾਤਮਾ ਕਰੇ ਕਿ ਜਲਦੀ ਆਵੇ।
ਸ਼ੁਕਰੀਆ ਮਹਿਤਾਬ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਸਨ ਮਹਿਤਾਬ ਸਿੰਘ ਖਹਿਰਾ, ਜਿਨ੍ਹਾਂ ਦੇ ਨਾਲ ਗੱਲਬਾਤ ਤੁਸੀਂ ਸੁਣੀ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।